ਕੋਈ ਕਾਨੂੰਨ ਦੀ ਮਰਜ਼ੀ ਹੈ, ਤੁਹਾਡੀ ਮਰਜ਼ੀ ਨਹੀਂ ਹੋਣੀ।
ਕੋਈ ਕਾਨੂੰਨ ਨਹੀਂ ਹੈਗਾ ਜਿੰਦਾ ਭੰਨਣ ਦਾ।
ਕਾਨੂੰਨ ਦੀ ਮਰਜ਼ੀ ਚੱਲਦੀ ਹੈ ਇੱਥੇ।
ਨਹੀਂ, ਕੇਸ ਕੇਸ ਚੱਲਦਾ ਜੀ।
ਨਹੀਂ, ਤੁਹਾਡੀ ਮਰਜ਼ੀ ਤਾਂ ਦੱਸੋ।
ਇੱਧਰ ਦੁਕਾਨਦਾਰ ਨੇ ਇੱਕ ਪਾਸੇ ਤੇ ਦੂਜੇ ਪਾਸੇ ਅ, ਸੰਤ ਜਗਜੀਤ ਸਿੰਘ ਲੋਪੋ ਵਾਲਿਆਂ ਦੇ ਜਿਹੜੇ ਸੇਵਕ ਨੇ, ਉਹ ਆ ਕੇ ਇੱਥੇ ਜਿੱਦ ਬਹਿਸ ਕਰ ਰਹੇ ਨੇ ਦੁਕਾਨਦਾਰਾਂ ਨਾਲ। ਤਾਂ ਦੁਕਾਨਦਾਰ ਮੌਕਾ ਦਿਖਾ ਰਹੇ ਨੇ ਕਿ ਸਾਡੇ ਜਿੰਦੇ ਭੰਨ ਕੇ ਇਹਨਾਂ ਨੇ ਹੋਰ ਜਿੰਦੇ ਲਾਏ ਨੇ।
ਤੁਹਾਨੂੰ ਕਿੰਨੇ ਵਾਰੀ ਟਾਈਮ ਦਿੱਤਾ ਹੈ ਬਾਬਿਆਂ ਨੂੰ?
ਟਾਈਮ ਨਹੀਂ ਕੋਈ ਦਿੱਤਾ, ਵੈਸੇ ਕਿਹਾ ਵੀ ਅਸੀਂ ਦੁਕਾਨਾਂ ਖਾਲੀ ਕਰਾਣੀ, ਟਾਈਮ ਨਹੀਂ ਕੋਈ ਦਿੱਤਾ ਸਾਨੂੰ।
ਕਿਰਾਇਆ ਕਿਰਾਇਆ ਦਿੰਦੇ ਨਹੀਂ ਤੁਸੀਂ?
ਕਿਰਾਇਆ ਦਿੰਨੇ ਅਸੀਂ, ਮੈਂ ਮੈਂ ਕਿਰਾਇਆ ਮੈਂ ਕਿਰਾਇਆ ਐਡਵਾਂਸ ਦਿੱਤਾ ਆਪਣੇ ਸੀਜ਼ਨ ਕੋਰਟ 'ਚ।
ਇਹ ਕਹਿੰਦੇ ਕੋਈ ਸਬੂਤ ਹੈ ਤੁਹਾਡੇ ਕੋਲੇ?
ਇੱਕ ਮਿੰਟ, ਕਿਰਾਇਆ ਸੀਜ਼ਨ ਕੋਰਟ 'ਚ ਤਿੰਨ ਮਹੀਨੇ ਦਾ ਐਡਵਾਂਸ ਗਿਆ ਹੋਇਆ।
ਆਪੋ ਆਪਣਾ ਰਿਜ਼ਕ ਕਮਾਉਣ ਲਈ, ਰੋਟੀ ਚਲਾਉਣ ਲਈ ਸਵੇਰ ਨੂੰ ਆ ਕੇ ਬਾਬਾ ਜੀ ਦਾ ਨਾਂ ਲੈ ਕੇ ਸ਼ਟਰ ਖੋਲ੍ਹਦੇ ਆ। ਪਰ ਹੁਣ ਅਸੀਂ ਅੱਜ ਸੁਬਾਹ ਕੱਲ੍ਹ ਆਏ ਦੇਖਿਆ, ਦੁਕਾਨ ਖੋਲ੍ਹਣ ਵੀ ਸਾਡੇ ਹੱਥ 'ਚ ਇਕੱਲੇ ਆ ਤਾਲਿਆਂ ਦੇ ਪੀਸ ਆ ਗਏ, ਵੀ ਜਦ ਕਿ ਇਹਨਾਂ ਨੇ ਧੱਕੇਸ਼ਾਹੀ ਕਰਕੇ ਰਾਤ ਨੂੰ ਸ਼ਰਾਰਤੀ ਅਨਸਰ ਵੀ ਇਹਨਾਂ ਨੇ ਸੱਦੇ ਹੋਏ ਸੀਗੇ।
ਹੂੰ
ਜਦੋਂ ਮੈਂ ਪਿਆ ਉਹ ਮੈਨੂੰ ਬਿੜਕ ਸੀਗੀ ਵੀ ਇਹ ਕੁਛ ਗੜਬੜ ਕਦੇ ਕੀ ਕਰਦੇ ਆ, ਤੇ ਦਸ ਕੁ ਵਜੇ ਜੋ ਦੇਖਿਆ ਵੀ ਇੱਥੇ ਮੂੰਹ ਬੰਨੇ ਹੋਏ ਦੂਜੇ ਸੀ ਜਿਵੇਂ ਪਹਾੜੇ ਵਾਲੇ ਗੁੰਡੇ ਹੁੰਦੇ ਆ, ਤੇ ਆਮ ਸ਼ਰਧਾਲੂ ਨਹੀਂ ਸੀਗੇ ਉਹ।
ਹੂੰ
ਅਸੀਂ ਸਾਰੇ ਸ਼ਰਧਾਲੂਆਂ ਨੂੰ ਜਾਣਦੇ ਆ। ਸੰਗਤ ਨੂੰ ਉਪਦੇਸ਼ ਹੋਰ ਦਿੰਦੇ ਆ ਵੀ ਤੁਸੀਂ ਆਪਦਾ ਜਿਹੜਾ ਹੈਗਾ ਲੋਭ ਲਾਲਚ ਨਹੀਂ ਕਰਨਾ ਭਾਈ, ਦੁਨੀਆ ਦੇ ਦੁਨੀਆ ਦੇ ਜਿਹੜੀ ਦਾਰੀ 'ਚ ਕਿਵੇਂ ਆ, ਇਸ ਦੁਨੀਆ 'ਚ ਸਾਰਾ ਲੋਭ ਲਾਲਚ ਆ, ਤੁਸੀਂ ਆ ਭਜਨ ਕਰਨਾ ਐ ਕਰਨਾ, ਸਾਰੀ ਸਿੱਖਿਆ ਤਾਂ ਬਾਬਾ ਜੀ ਇਹ ਦਿੰਦੇ ਆ।
ਹੂੰ
ਪਰ ਇੱਥੇ ਲੋਭ ਲਾਲਚ ਵਾਲੀ ਗੱਲ ਆ ਵੀ ਦੁਕਾਨਾਂ ਖਾਲੀ ਕਰਾਉਣੀਆਂ, ਬਹਿ ਕੇ ਗੱਲ ਕਰ ਲੈਣ ਕਿਸੇ ਤਰੀਕੇ ਨਾਲ। ਹਾਈ ਕੋਰਟ 'ਚ ਕੇਸ ਚੱਲਦੇ ਆ, ਹਾਈ ਕੋਰਟ ਦੇ ਵਿੱਚ ਕੇਸ ਇਹਨਾਂ ਨੂੰ ਵੀ ਨਹੀਂ ਮੰਨਦੇ ਵੀ ਕੇਸ ਚੱਲਦੇ ਆ। ਫਿਰ ਅਸੀਂ ਇਹਨਾਂ ਨੂੰ ਪੱਚੀ ਤੋਂ ਲੈ ਕੇ ਇਹਨਾਂ ਦਾ ਟਾਈਮ ਰੱਖ ਲਿਆ ਕੋਰਟ ਨੇ, ਰੈਂਟ ਸਾਡਾ ਮੰਨ ਲਿਆ, ਪੱਚੀ ਤੋਂ ਲੈ ਕੇ ਚੌਦਾਂ ਤੱਕ ਮੈਂ ਆਪ ਰੈਂਟ ਦਿੱਤਾ, ਕਿਰਾਇਆ ਦਿੱਤਾ।
ਹੂੰ ਹੂੰ
ਇਹ ਕੋਰਟ ਦੇ ਵਿੱਚ ਮੁਕੱਦਮੇ ਦੇ ਵਿੱਚ ਆਇਆ ਹੋਇਆ ਰਿਕਾਰਡ ਦੇ ਵਿੱਚ ਪਚਾਨਵੇਂ ਹਜ਼ਾਰ ਇੱਕ, ਪੰਤਾਲੀ ਹਜ਼ਾਰ ਇੱਕ ਤੇ ਵੀਹ ਹਜ਼ਾਰ ਇੱਕ। ਜਦੋਂ ਲੁਧਿਆਣੇ ਅਸੀਂ ਕੇਸ ਜਿੱਤੇ ਆ, ਉੱਥੇ ਮੈਂ ਤਿੰਨ ਮਹੀਨੇ ਦਾ ਸਾਡਾ ਸਾਰੀਆਂ ਦੁਕਾਨਾਂ ਦਾ ਐਡਵਾਂਸ ਕਰਾਇਆ ਗਿਆ।
ਹੂੰ ਸਾਡਾ ਰੁਜ਼ਗਾਰ ਖੋਹਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਰਾਤ ਨੂੰ ਅੰਦਰ ਅਕਸਰ ਹੀ ਜਦੋਂ ਮੈਂ ਇੱਥੇ ਹੁੰਦਾ, ਇੱਥੇ ਸੁੱਤਾ ਪਿਆ ਹੁੰਦਾ, ਮੇਰਾ ਅੰਦਰ ਮੈਂ ਇੱਥੇ ਕੰਮ ਕਰਦਾ, ਮੇਰੇ ਕੋਲ ਇੱਕ ਗੱਡੀ ਆ ਪੁਰਾਣੀ, ਉਹ ਮੈਂ ਮੰਡੀ 'ਚ ਜਾਂਦਾ, ਮੰਡੀਆਂ 'ਚ ਕੰਮ ਕਰਦਾ ਵਾਂ। ਹੈਂ, ਮਹੀਨਾ ਭਰ ਬਾਹਰ ਹੀ ਰਿਹਾ ਮੰਡੀਆਂ 'ਚ ਹੀ, ਉੱਥੇ ਸੌਂ ਜਾਂਦਾ ਸੀ।
ਅੱਛਾ ਜੀ।
ਹੁਣ ਮੈਂ ਜਦੋਂ ਹੁੰਦਾ ਇੱਥੇ ਪੈਂਦਾ, ਜਾਂ ਬਾਹਰ ਅੰਦਰ ਚਲਾ ਜਾਂਦਾ, ਬਾਹਰ ਅੰਦਰ ਵੀ ਰਹਿ ਪੈਂਦਾ। ਮੈਂ ਜਦੋਂ ਪਿਆ ਮੈਨੂੰ ਐ ਬਿੜਕ ਸੀਗੀ ਇੱਕ ਦਿਨ ਪਹਿਲਾਂ, ਜਾਣੀ ਕੋਈ ਬਿਲਡਰ ਕੋਈ ਬਿਲਡਿੰਗਾਂ ਬਣਾਉਂਦਾ, ਕੋਈ ਵੱਡਾ ਬਿਲਡਰ, ਉਹ ਕਹਿੰਦੇ ਧਮਕੀ ਧਮਕੀਆਂ ਦੇ ਕੇ ਗਿਆ, ਕਹਿੰਦਾ ਜੀ ਦੋ ਮਿੰਟ 'ਚ ਅਸੀਂ ਖਾਲੀ ਕਰਾ ਦਾਂਗੇ, ਬੰਦੇ ਬਣ ਕੇ ਤੁਸੀਂ ਬਾਹਰ ਹੋ ਜਾਓ ਤਾਂ ਆਪਣੇ ਆਪ। ਤੇ ਉਹ ਕਹਿੰਦੇ ਐਂ ਕਰਕੇ ਗਿਆ। ਜਦੋਂ ਮੈਂ ਪਿਆ ਉਹ ਮੈਨੂੰ ਬਿੜਕ ਸੀਗੀ ਵੀ ਇਹ ਕੁਛ ਗੜਬੜ ਕਦੇ ਕੀ ਕਰਦੇ ਆ, ਤੇ ਦਸ ਕੁ ਵਜੇ ਜੋ ਦੇਖਿਆ ਵੀ ਇੱਥੇ ਮੂੰਹ ਬੰਨੇ ਹੋਏ ਦੂਜੇ ਸੀ ਜਿਵੇਂ ਪਹਾੜੇ ਵਾਲੇ ਗੁੰਡੇ ਹੁੰਦੇ ਆ, ਤੇ ਆਮ ਸ਼ਰਧਾਲੂ ਨਹੀਂ ਸੀਗੇ ਉਹ।
ਹੂੰ
ਅਸੀਂ ਸਾਰੇ ਸ਼ਰਧਾਲੂਆਂ ਨੂੰ ਜਾਣਦੇ ਆ, ਬਹੁਤ ਹੀ ਵੱਡੀ ਵੱਡੀ ਉਮਰ ਦੇ ਸ਼ਰਧਾਲੂ ਇੱਥੇ ਆਉਂਦੇ ਆ, ਪ੍ਰਸ਼ਾਦਾ ਛਕਦੇ ਆ, ਹੋਰ ਕਰਦੇ ਆ, ਸੰਗਤ ਆਉਂਦੀ ਆ।
ਹੂੰ
ਪਰ ਉਹ ਉਹ ਬੰਦੇ ਹੋਰ ਤਰ੍ਹਾਂ ਦੇ ਸੀ। ਉਹ ਜਦੋਂ ਇੱਥੇ ਗੇੜੇ ਗੂੜੇ ਕੱਢਦੇ ਸੀਗੇ, ਮੈਂ ਮੇਰੇ ਅੰਦਰ ਇੱਕ ਮੋਰੀ ਕੱਢੀ ਆ, ਮੈਂ ਬਿੜਕ ਲੈਣਾ ਵੀ ਚੋਰ ਚੱਕਾ ਕੌਣ ਆ ਗਿਆ। ਜਦੋਂ ਮੈਂ ਦੇਖਿਆ ਤਾਂ ਚੋਰ ਹੈ ਨਹੀਂ ਗੇ, ਇਹ ਤਾਂ ਕੋਈ ਹੋਰ ਆ ਬੰਦੇ, ਇੱਕ ਸਕੀਮ ਨਾਲ ਆਏ ਹੋਏ ਆ। ਉਹ ਵਾਹਵਾ ਬੰਦੇ ਅੱਠ ਦਸ ਹੋਣਗੇ, ਇੱਥੇ ਲੋਹੇ ਵਾਲੇ ਸਟੈਂਡ 'ਤੇ ਬੈਠੇ ਰਹੇ। ਉਹ ਤੋਂ ਬਾਅਦ ਇੱਕ ਗੱਡੀ ਆ ਗਈ ਬਾਬੇ ਦੇ ਅੰਦਰ ਵੜੀ ਆ, ਉਹ ਸੇਵਾਦਾਰ ਦੀ ਕਿਸੇ ਦੀ। ਮੈਂ ਫਿਰ ਪੱਕਾ ਹੀ ਹੋ ਗਿਆ ਵੀ ਇਹ ਤਾਂ ਇਹਨਾਂ ਦੇ ਲਿਆਂਦੇ ਹੋਏ ਬੰਦੇ ਆ। ਫਿਰ ਮੈਂ ਅੰਦਰ ਥੋੜ੍ਹਾ ਜਿਹਾ ਜਿਵੇਂ ਹੁੰਦਾ ਵੀ ਮੈਂ ਕਿਹਾ ਜੇ ਮੈਂ ਇਹਨਾਂ ਨੂੰ ਕੋਈ ਕਿਹਾ ਵੀ ਕੌਣ ਆ ਕਿਵੇਂ ਆ, ਵੀ ਮੈਨੂੰ ਇਹ ਕੁਛ ਕਰਨਗੇ।
ਮੇਰੀ ਮੇਰਾ ਨੁਕਸਾਨ ਕਰ ਸਕਦੇ ਆ।
ਹੂੰ
ਫਿਰ ਮੈਂ ਅੰਦਰ ਦੇਖੀ ਗਿਆ, ਮੈਂ ਬਾਹਰ ਨਹੀਂ ਕੁਛ ਨਿਕਲਿਆ, ਨਾ ਮੈਂ ਬੋਲਿਆ। ਪਰ ਇਹਨਾਂ ਨੇ ਜਦੋਂ ਮੈਂ ਇਸ ਦੌਰਾਨ ਆਪਦੇ ਦੋਸਤਾਂ ਨੂੰ ਫੋਨ ਲਾਇਆ, ਡਾਕਟਰ ਸੁਖਦੇਵ ਨੂੰ ਫੋਨ ਲਾਇਆ, ਆ ਮਾਸਟਰ ਆਜ਼ਾਦ ਨੂੰ ਫੋਨ ਲਾਇਆ, ਹੋਰ ਲਾਏ ਦੋ ਤਿੰਨ, ਵੀ ਮੈਂ ਆਪਦੇ ਬੰਦਿਆਂ ਨੂੰ ਤਾਂ ਦੱਸ ਦੇਵਾਂ ਵੀ ਕੀ ਹੋ ਰਿਹਾ, ਵੀ ਕੱਲ੍ਹ ਨੂੰ ਕੋਈ ਘਟਨਾ ਵਾਪਰ ਜੇ, ਮੈਂ ਦਵਾਈ ਖਾਂਦਾ ਵਾਂ, ਕੁਛ ਵੀ ਹੋ ਸਕਦਾ, ਮੇਰੀ ਧੜਕਣ ਵੱਧਦੀ ਘਟਦੀ ਆ ਬੰਦੇ ਦੀ, ਮੇਰੀ ਉਹਦੇ ਨਾਲ ਹੋਰ ਧੜਕਣ ਹੋ ਜਾਂਦੀ ਆ ਜਦੋਂ ਕੋਈ ਪਰੇਸ਼ਾਨੀ ਆ ਜਾਂਦੀ ਆ।
ਹੂੰ ਹੂੰ
ਜਦੋਂ ਮੈਂ ਅੰਦਰ ਸੀਗਾ, ਮੈਂ ਇਹਨਾਂ ਨੂੰ ਫੋਨ ਲਾਏ, ਮੈਂ ਪੁਲਿਸ ਨੂੰ ਫੋਨ ਲਾਇਆ ਇੱਕ ਸੌ ਬਾਰਾਂ ਤੇ, ਉਹ ਮੈਨੂੰ ਕਹਿੰਦੇ ਜੀ ਤੁਸੀਂ ਦੱਸੋ ਕਿਹੜਾ ਥਾਣਾ? ਮੈਂ ਕਿਹਾ ਵੀ ਸਿਟੀ ਥਾਣਾ ਪੈਂਦਾ ਵਾ ਸਾਨੂੰ, ਜਗਰਾਉਂ ਪੈਂਦਾ। ਉਹ ਕਹਿੰਦੇ ਕੋਈ ਨਹੀਂ, ਬਾਅਦ 'ਚ ਥਾਣਿਓਂ ਫੋਨ ਆ ਗਿਆ ਪਤਾ ਨਹੀਂ ਕਿਸੇ ਦਾ ਉੱਥੋਂ। ਉਹ ਕਹਿੰਦੇ ਜੀ ਤੁਸੀਂ ਆਰਾਮ ਨਾਲ ਸੌਂ ਜਾਓ, ਬੇਫਿਕਰ ਹੋ ਕੇ, ਅਸੀਂ ਗੇੜਾ ਰੱਖਾਂਗੇ, ਤੁਸੀਂ ਫਿਕਰ ਪੈ ਜਾਓ ਆਰਾਮ ਨਾਲ।
ਹੂੰ
ਇੱਦਾਂ ਦਾ ਉਹਨਾਂ ਨੇ ਮੈਨੂੰ ਸੁਣਿਆ ਤਾਂ ਮੈਂ ਪੈ ਗਿਆ, ਸੌ ਨੀਂਦ ਆ ਗਈ।
ਹੂੰ
ਮੈਂ ਛੱਡ, ਜਿਹੜਾ ਕੁਛ ਹੋਊਗਾ ਦੇਖੀ ਜਾਊਗਾ ਤੇ ਕੱਲ੍ਹ ਨੂੰ ਦੇਖ ਲਾਂਗੇ। ਮੈਨੂੰ ਨਹੀਂ ਪਤਾ ਵੀ ਜਿੰਦੇ ਕੱਟਣਗੇ। ਮੈਂ ਕਿਹਾ ਵੀ ਉਹੀ ਸ਼ਾਇਦ ਇਹ ਕੋਈ ਦਹਿਸ਼ਤ ਪਾਉਣ ਆਏ ਹੋਣਗੇ ਵੀ ਗੇੜੇ ਗੂੜੇ ਕੱਢਦੇ ਆ, ਦਹਿਸ਼ਤ ਪਾਉਂਦੇ ਹੋਣੇ, ਹੋਰ ਕੋਈ ਗੱਲ ਨਹੀਂ। ਸਵੇਰੇ ਪਤਾ ਲੱਗਿਆ ਜਦੋਂ ਮੈਂ ਇੱਥੇ ਨਹਾ ਧੋ ਕੇ, ਮੇਰਾ ਜਿੰਦਾ ਨਹੀਂ ਸੀ ਲੱਗਿਆ, ਮੈਂ ਅਖਬਾਰ ਅਖਬੂਰ ਪੜ੍ਹਨ ਚਲਾ ਗਿਆ, ਹੋਰ ਆ ਸਾਰੇ ਚਾਹ ਚੁ ਪੀ ਕੇ ਤੇ ਦੇਖਿਆ ਇੱਥੇ ਤੇ ਜਿੰਦੇ ਸਾਰੇ ਜਿਹੜੇ ਹੈਗੇ ਆ, ਮੁੰਡਾ ਆ ਗਿਆ ਆਹ ਸੁਖਦੇਵ ਸਿੰਘ, ਇਹ ਸਾਰੇ ਆ ਜਾਂਦਾ ਪਾਣੀ ਪੂਣੀ ਭਰਦਾ।
ਹੂੰ ਹਾਂ, ਦਿਖਾ ਦਿਓ ਇੱਧਰ।
ਇਹ ਕਹਿੰਦਾ ਵੀ ਜਿੰਦੇ ਸਾਰੇ ਕੱਟੇ ਹੋਏ ਆ, ਨਵੇਂ ਲਾਏ ਹੋਏ ਆ।
ਅੱਛਾ ਜੀ।
ਮੈਂ ਹਾਂ, ਮੇਰੇ ਨਹੀਂ ਸੀ ਲੱਗਿਆ ਹੋਇਆ।
ਅੱਛਾ। ਹਾਂ
ਜਦੋਂ ਮੇਰੇ ਮੈਂ ਇੱਥੇ ਨਹਾ ਧੋ ਕੇ ਬਾਹਰ ਨਿਕਲਣ ਲੱਗਾ, ਪੱਗ ਬੰਨਿਆ, ਮੈਨੂੰ ਗੱਲ ਨਹੀਂ ਕਰਨ ਦਿੱਤੀ। ਪੰਜ ਸੱਤ ਆ ਗਏ, ਮੈਨੂੰ ਕਹਿੰਦੇ ਆਹ ਸ਼ਟਰ ਥੱਲੇ ਛੱਡ, ਸਮਾਨ ਆਪਦਾ ਬਾਹਰ ਕੱਢ ਦੇ, ਤੂੰ ਇੱਥੋਂ ਬਾਹਰ ਹੋ ਫਟਾਫਟ, ਆਪਦਾ ਸਮਾਨ ਇੱਥੇ ਬਾਹਰ ਕੱਢ ਦੇ, ਜਾ ਕੇ ਅੰਦਰ ਆਪਦਾ ਪ੍ਰਸ਼ਾਦਾ ਪਾਣੀ ਛਕ ਲੈ ਜਾ ਕੇ ਛਕਣਾ ਤਾਂ ਹੈਂ।
ਹਾਂ ਹਾਂ। ਅੱਛਾ ਅੱਛਾ।
ਇਦਾਂ ਦਾ ਕਰਕੇ ਧੱਕਾ ਮੁੱਕੀ ਕੀਤੀ ਉਹਨਾਂ ਨੇ ਮੇਰੇ ਨਾਲ ਖਾਸੀ। ਉਹ ਮੈਂ ਚਲੇ ਗਏ।
ਹਾਂ।
ਮੁੜ ਕੇ ਆ ਸਾਰੇ ਜਿੰਦੇ ਦਿਖਾਏ ਉਹਨੇ, ਕਹਿੰਦਾ ਵੀ ਆ ਵੱਢੇ ਹੋਏ ਆ ਕਟਰਨਾ ਸਾਰੇ ਚੱਕੇ ਅਸੀਂ, ਹਾਂ ਕਟਰਨਾ ਵੜ ਵੜ ਕੇ ਰਾਤ ਨੂੰ ਇਹ ਤਾਲਾ ਤੂਲਾ ਲਾ ਕੇ ਸਾਰੇ ਜਿੰਦੇ ਇਹਨਾਂ ਨੇ ਲਾਏ ਆ।
ਆ ਵੀਰੇ ਇਹਦੇ ਨਾਲ ਦਾ ਲੱਗਿਆ ਹੋਇਆ ਸੀਗਾ। ਤੇ ਆਹ ਦੇਖੋ, ਆਹ ਇੱਥੇ ਦਾ ਚੂੜਾ ਪਿਆ ਗਟਰ ਦਾ, ਆਹ ਪਿਆ ਸਾਡੇ ਤਾਲੇ ਦੇ ਪੀਸ, ਤੇ ਆਪਦਾ ਛੋਟਾ ਜਿਹਾ ਤਾਲਾ ਲਾ ਕੇ, ਇਹਦੇ ਨਾਲ ਤਾਂ ਵੱਡਾ ਤਾਲਾ ਤੋੜ ਕੇ ਆ
ਹੂੰ ਹੂੰ
ਹਾਂ, ਆਪਣੇ ਤਾਲੇ ਲਾ
ਪੀਸ ਕੱਟ ਕੇ ਲੈ ਗਏ
ਜਾਣੀ
ਗਏ,
ਸਾਡਾ ਤਾਲਾ
ਤੁਹਾਡਾ ਜਿੰਦਾ ਤੋੜ ਕੇ ਆਪਦਾ ਲਾ ਕੇ ਵੱਢ ਕੇ।
ਸਾਡੇ ਲਾ ਗਏ, ਆਪਦੇ ਲਾ ਗਏ।
ਆਪਦਾ ਲਾ ਗਏ ਜੀ। ਸਾਰੀ ਮਾਰਕੀਟ ਦੇ ਆਪਦੇ ਤਾਲੇ ਲਾ ਗਏ ਇਹ ਇੱਕ ਇੱਕ ਤੋੜ ਕੇ।
ਹਾਂ, ਪੱਚੀ ਦੁਕਾਨਾਂ ਇਹ, ਪੱਚੀ ਦੁਕਾਨਾਂ ਜੀ, ਪੱਚੀ ਦੁਕਾਨਾਂ, ਗਿਆਰਾਂ ਦੇ ਕੇਸ ਚੱਲਦੇ ਆ, ਬਾਕੀਆਂ ਦੇ ਕੇਸ ਇਹਨਾਂ ਨੇ ਕੀਤੇ ਨਹੀਂ ਸੀਗੇ।
ਹਾਂ, ਕਿੰਨੀਆਂ ਦੁਕਾਨਾਂ ਜੀ?
ਹੁਣ ਸਾਰਿਆਂ ਦੇ ਜਿੰਦੇ ਲਾ ਗਏ, ਸਾਰਿਆਂ ਦੇ ਕੱਟਣਾ ਵੱਢ ਕੇ ਲਾ ਗਏ।
ਅੱਛਾ। ਹੂੰ
ਕਹਿੰਦੇ ਬਾਹਰ ਕੱਢਣਾ ਸਾਨੂੰ, ਸਾਨੂੰ ਦੁਕਾਨਾਂ ਚਾਹੀਦੀਆਂ, ਪਤਾ ਨਹੀਂ ਕੀ ਬਣਾਉਣਾ, ਕੋਈ ਮਾਲ ਬਣਾਉਣਾ, ਕੀ ਬਣਾਉਣਾ, ਖਬਰਾਂ ਕੀ ਆ।
ਹੂੰ
ਪਰ ਬਹਿ ਕੇ ਗੱਲ ਕਰਨ ਦੀ ਬਜਾਏ ਧੱਕੇਸ਼ਾਹੀ ਕੀਤੀ ਆ।
ਜੀ।
ਸੰਗਤ ਨੂੰ ਉਪਦੇਸ਼ ਹੋਰ ਦਿੰਦੇ ਆ ਵੀ ਤੁਸੀਂ ਆਪਦਾ ਜਿਹੜਾ ਹੈਗਾ ਲੋਭ ਲਾਲਚ ਨਹੀਂ ਕਰਨਾ ਭਾਈ, ਦੁਨੀਆ ਦੇ ਦੁਨੀਆ ਦੇ ਜਿਹੜੀ ਦਾਰੀ 'ਚ ਕਿਵੇਂ ਆ, ਇਸ ਦੁਨੀਆ 'ਚ ਸਾਰਾ ਲੋਭ ਲਾਲਚ ਆ, ਤੁਸੀਂ ਆ ਭਜਨ ਕਰਨਾ ਐ ਕਰਨਾ, ਸਾਰੀ ਸਿੱਖਿਆ ਤਾਂ ਬਾਬਾ ਜੀ ਇਹ ਦਿੰਦੇ ਆ।
ਹੂੰ
ਪਰ ਇੱਥੇ ਲੋਭ ਲਾਲਚ ਵਾਲੀ ਗੱਲ ਆ ਵੀ ਦੁਕਾਨਾਂ ਖਾਲੀ ਕਰਾਉਣੀਆਂ, ਬਹਿ ਕੇ ਗੱਲ ਕਰ ਲੈਣ ਕਿਸੇ ਤਰੀਕੇ ਨਾਲ। ਹਾਈ ਕੋਰਟ 'ਚ ਕੇਸ ਚੱਲਦੇ ਆ, ਹਾਈ ਕੋਰਟ ਦੇ ਵਿੱਚ ਕੇਸ ਇਹਨਾਂ ਨੂੰ ਵੀ ਨਹੀਂ ਮੰਨਦੇ ਵੀ ਕੇਸ ਚੱਲਦੇ ਆ। ਫਿਰ ਅਸੀਂ ਇਹਨਾਂ ਨੂੰ ਪੱਚੀ ਤੋਂ ਲੈ ਕੇ ਇਹਨਾਂ ਦਾ ਟਾਈਮ ਰੱਖ ਲਿਆ ਕੋਰਟ ਨੇ, ਰੈਂਟ ਸਾਡਾ ਮੰਨ ਲਿਆ, ਪੱਚੀ ਤੋਂ ਲੈ ਕੇ ਚੌਦਾਂ ਤੱਕ ਮੈਂ ਆਪ ਰੈਂਟ ਦਿੱਤਾ, ਕਿਰਾਇਆ ਦਿੱਤਾ।
ਹੂੰ ਹੂੰ
ਇਹ ਕੋਰਟ ਦੇ ਵਿੱਚ ਮੁਕੱਦਮੇ ਦੇ ਵਿੱਚ ਆਇਆ ਹੋਇਆ ਰਿਕਾਰਡ ਦੇ ਵਿੱਚ ਪਚਾਨਵੇਂ ਹਜ਼ਾਰ ਇੱਕ, ਪੰਤਾਲੀ ਹਜ਼ਾਰ ਇੱਕ ਤੇ ਵੀਹ ਹਜ਼ਾਰ ਇੱਕ। ਜਦੋਂ ਲੁਧਿਆਣੇ ਅਸੀਂ ਕੇਸ ਜਿੱਤੇ ਆ, ਉੱਥੇ ਮੈਂ ਤਿੰਨ ਮਹੀਨੇ ਦਾ ਸਾਡਾ ਸਾਰੀਆਂ ਦੁਕਾਨਾਂ ਦਾ ਐਡਵਾਂਸ ਕਰਾਇਆ ਗਿਆ ਸਾਡੇ ਸਾਡੇ ਜਦੋਂ ਅਸੀਂ ਭਰਿਆ, ਹਾਂਜੀ ਕਿਰਾਇਆ।
ਹੂੰ ਕਿਰਾਇਆ ਦਿੰਦੇ ਹੋ ਟਾਈਮ ਸਿਰ ਜਾਣੀ ਕਿ?
ਉਦੋਂ ਗਾਂਹ ਉੱਥੇ ਅਸੀਂ ਕਦੇ ਵੀ ਕਿਰਾਇਆ ਤੇ ਮਤਲਬ ਉਹ ਖੁੰਝੇ ਨਹੀਂ ਹੈਗੇ ਵੀ ਨਹੀਂ ਦੇਣਾ ਵਾ।
ਹੂੰ ਹਾਂ
ਸਾਡੀ ਇਮਾਨਦਾਰੀ ਇਹ ਹੈ ਵੀ ਹੁਣ ਵੀ ਕਹਿੰਦੇ ਵੀ ਕਿਰਾਇਆ ਉੱਥੇ ਦਿੱਤਾ ਜਾਵੇ। ਉਹ ਵਕੀਲ ਕਹਿੰਦਾ ਆਪਣੇ ਕੋਲ ਮੰਗਣ ਦਰਖਾਸਤ ਦੇਣ, ਆਪਾਂ ਦੇ ਦਿਆਂਗੇ।
ਹੂੰ ਹੂੰ
ਉਹ ਆਪਣੇ ਵਕੀਲ ਸਾਡੇ ਇੱਥੋਂ ਵਾਲੇ ਕਹਿੰਦੇ ਤੁਸੀਂ ਆਪ ਵੀ ਦਰਖਾਸਤ ਦੇ ਕੇ ਜਮ੍ਹਾਂ ਕਰਾਓ ਵੀ ਸਾਡਾ ਕਿਰਾਇਆ ਲੈ ਜਾਵੇ, ਇਸ ਤਰ੍ਹਾਂ ਦਾ ਹੈਗਾ ਵੀ ਕਿਰਾਏ ਜਿਹੜੇ ਹੈਗੇ ਆ, ਕਿਰਾਏ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਵੀ ਦੁਕਾਨਾਂ ਖਾਲੀ ਕਰਾਉਣੀਆਂ, ਹੋਰ ਕਰਾਉਣੀਆਂ, ਉਹ ਦੂਜੀ ਮਨਸ਼ਾ ਹੈਗੀ ਆ ਵੀ ਉਜਾੜਨਾ, ਗਰੀਬ ਦੁਕਾਨਦਾਰ ਲੋਕ ਕਿੱਧਰ ਜਾਣਗੇ? ਇਹਨਾਂ ਨੇ ਹੁਣ ਆਪਦਾ ਕੋਈ ਕਰਨਾ ਵਾ, ਦੁਕਾਨ ਲੈਣੀ ਆ, ਕੁਛ ਵੀ ਕਰਨਾ, ਟਾਈਮ ਤਾਂ ਹੁੰਦਾ ਹੀ ਆ। ਅਗਲਾ ਸਾਲ ਡੇਢ ਸਾਲ ਆਪਦਾ ਇੰਤਜ਼ਾਮ ਕਰ ਲੈਂਦਾ ਵਾ, ਇੱਕਦਮ ਜਿੰਦੇ ਲਾ ਗਏ। ਜਿੰਦੇ ਗੈਰ ਕਾਨੂੰਨੀ ਆ ਜਮਾਂ ਹੀ।
ਇਹਨਾਂ ਦਾ ਓਪੀਨੀਅਨ ਇਹਨਾਂ ਦਾ ਵੀ ਲੈ ਲਈ।
ਜੀ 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 ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕਿੰਨਾ ਟਾਈਮ ਹੋ ਗਿਆ ਟਾਈਮ ਦਿੰਦੇ ਨੂੰ ਤੁਹਾਨੂੰ? ਕਿੰਨੇ ਵਾਰ ਦਿੱਤੇ ਟਾਈਮ?
ਕਿੰਨਾ?
ਕਿੰਨੇ ਵਾਰੀ ਟਾਈਮ ਦਿੱਤਾ ਤੁਹਾਨੂੰ?
ਕਿਵੇਂ?
ਤੁਹਾਨੂੰ ਕਿੰਨੇ ਵਾਰੀ ਟਾਈਮ ਦਿੱਤਾ ਬਾਬਿਆਂ ਨੂੰ?
ਟਾਈਮ ਨਹੀਂ ਕੋਈ ਦਿੱਤਾ, ਵੈਸੇ ਕਿਹਾ ਵੀ ਅਸੀਂ ਦੁਕਾਨਾਂ ਖਾਲੀ ਕਰਾਉਣੀ, ਟਾਈਮ ਨਹੀਂ ਕੋਈ ਦਿੱਤਾ ਸਾਨੂੰ। ਵੈਸੇ ਕਿਹਾ ਦੁਕਾਨਾਂ ਖਾਲੀ ਕਰਾ ਲੈਣੀਆਂ। ਉਹ ਕਈ ਵਾਰੀ ਕਹਿੰਦੇ ਦੁਕਾਨਾਂ ਦਾ ਜਦੋਂ ਦਾ ਮੁਕੱਦਮਾ ਚੱਲਦਾ ਉਦੋਂ ਹੀ ਕਹਿੰਦੇ ਆ।
ਜਥੇਬੰਦੀ ਵੱਲੋਂ ਆਏ ਆ, ਜਥੇਬੰਦੀਆਂ ਵੱਲੋਂ ਗੱਲ ਕਰੋ।
ਇੱਕ ਮਿੰਟ।
ਨਹੀਂ, ਕੋਈ ਨਹੀਂ, ਗੱਲ ਕਰੋ ਜੀ, ਗੱਲ ਕਰੋ।
ਤੁਸੀਂ ਗੱਲ ਕਰੋ, ਕੋਈ ਨਹੀਂ।
ਜਿਵੇਂ ਪਿਆਰ ਨਾਲ ਗੱਲ ਕਰੋ, ਅਸੀਂ ਪਿਆਰ ਨਾਲ ਗੱਲ ਕਰਾਂਗੇ।
ਅਸੀਂ ਪਿਆਰ ਨਾਲ
ਚੌਵੀ ਗੱਲ ਕੀਤੀ
ਬਹਿ ਕੇ ਕਰੋ ਫੇ ਜਿੰਦੇ ਨਾ ਨਾ ਮੈਨੂੰ ਬਹਿ ਜਾਓ।
ਕੀ ਜਿੰਦੇ ਨੂੰ ਕੀ ਕੀਤਾ ਸੀ?
ਨਹੀਂ ਨਹੀਂ, ਕੋਈ ਜਿੰਦਾ ਨਹੀਂ ਭੰਨਿਆ।
ਜਿੰਦਾ ਭੰਨਿਆ ਨਹੀਂ, ਜਿੰਦਾ ਦਿਖਾਇਆ ਵੀ ਲੱਗਾ।
ਇਹ ਭੰਨਿਆ ਨਹੀਂ, ਦਿਖਾਇਆ ਗਿਆ।
ਭੰਨਣਾ ਭੰਨ
ਪੱਤਰਕਾਰ ਆਇਆ, ਵੀਡੀਓ ਬਣੀ ਆ ਇਹ ਸਾਰੀ ਜਾਣੀਆਂ।
ਤੁਸੀਂ ਲਾ ਸਕਦੇ ਹੋ ਪਰ ਅਸੀਂ ਭੰਨ ਨਹੀਂ ਸਕਦੇ।
ਜੇ ਤੁਸੀਂ ਇਹਦਾ ਹਾਈ ਕੋਰਟ ਵੀ ਨੋਟਿਸ ਲਾਊਗਾ, ਦੇਖੋ ਹਾਈ ਕੋਰਟ ਵੀ ਨੋਟਿਸ ਲਾਊਗਾ।
ਸਾਡੇ ਕੋਲੇ ਭੰਨਣ ਨੂੰ ਕੀ ਹੈ?
ਸਾਡੇ ਕੇਸ ਚੱਲਦੇ ਆ।
ਪਰਸੋਂ ਦੇ ਤੁਸੀਂ ਵੈਟ ਦੇਈ ਜਾਂਦੇ ਵੀ ਜਿੰਦਾ ਭੰਨਤਾ।
ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ।
ਆਹ ਦੇਖੋ, ਇੱਕ ਉਹਨਾਂ ਦਾ ਜਿੰਦਾ, ਇੱਕ ਸਾਡਾ ਜਿੰਦਾ। ਭੰਨਿਆ ਨਾ ਨਾ ਕਹੋ, ਭੰਨਿਆ ਨਾ ਕਹੋ ਜਿੰਦਾ।
ਗੱਲ ਸੁਣ ਲਓ ਤੁਸੀਂ ਸਾਰੀ।
ਅਸੀਂ ਭੰਨਿਆ ਕਿਆ?
ਲਾਏ ਆ ਤੁਸੀਂ ਜਿੰਦੇ ਲਾਏ ਆ?
ਵੈਟ ਦੇ ਵਿੱਚ ਹਾਂ, ਲਾਇਆ।
ਅਸੀਂ ਭੰਨੇ ਆ।
ਇੱਕ ਲਾਇਆ ਭੰਨ ਕੇ।
ਜਿੰਦੇ ਭੰਨੇ ਆ ਤੁਸੀਂ, ਗੈਰ ਕਾਨੂੰਨੀ ਆ।
ਕਿਹਦੀ ਆਗਿਆ ਨਾਲ ਲਾਇਆ?
ਕੋਰਟ ਨਾਲ
ਕਿਹੜੀ ਐ ਮਰਜ਼ੀ ਮਰਜ਼ੀ ਐ ਕਿਵੇਂ ਹੋ ਜੂ ਕਿਸੇ ਦੀ?
ਤੁਸੀਂ ਇਹ ਦੱਸੋ ਅਸੀਂ ਜਿੰਦਾ ਭੰਨਿਆ ਜਾਂ
ਨਹੀਂ,
ਕੋਈ ਕਾਨੂੰਨ ਦੀ ਮਰਜ਼ੀ ਆ, ਤੁਹਾਡੀ ਮਰਜ਼ੀ ਨਹੀਂ ਹੋਣੀ।
ਕੋਈ ਕਾਨੂੰਨ ਨਹੀਂ।
ਕਾਨੂੰਨ ਦੀ ਮਰਜ਼ੀ ਚੱਲਦੀ ਆ ਇੱਥੇ।
ਨਹੀਂ, ਕੇਸ ਕੇਸ ਚੱਲਦਾ
ਤੁਹਾਡੀ ਮਰਜ਼ੀ ਦਾ ਦੱਸੋ ਵੀ ਦੱਸਦਾ ਕਿਹੜਾ
ਹਾਈ ਕੋਰਟ ਕੇਸ ਚੱਲਦਾ, ਤੂੰ ਤਾਂ ਉਹਨੂੰ ਵੀ ਨਹੀਂ ਮੰਨਦਾ।
ਆ ਮੈਂ ਕੀ ਕਿਹਾ ਨੂੰ ਮੁੰਡੇ ਨੂੰ ਬਾਈ?
ਹੈ ਮਰਜ਼ੀ ਕਰਾਂਗੇ ਅਸੀਂ।
ਮੈਂ ਕਿਹਾ ਵੀ ਇਹਨਾਂ ਦਾ ਓਪੀਨੀਅਨ ਲੈ ਕਿਹਾ ਨਾ।
ਪਹਿਲਾਂ ਤੁਸੀਂ ਆਓ ਸਾਡੇ ਕੋਲ, ਤੁਸੀਂ ਸਾਡੇ ਕੋਲ ਆਓ, ਉੱਥੇ ਆਓ।
ਮਰਜ਼ੀ ਕਰਾਂਗੇ।
ਓਪੀਨੀਅਨ ਦਿਓ ਆ।
ਨਹੀਂ ਨਹੀਂ, ਇੱਥੇ ਕਰ ਲੈਂਦੇ ਹਾਂ ਗੱਲ।
ਨਹੀਂ ਨਹੀਂ, ਅਸੀਂ ਅਸੀਂ ਚੱਲੇ ਹਾਂ।
ਨਹੀਂ, ਤੁਹਾਡੇ ਤੁਹਾਨੂੰ ਕੋਈ ਹਾਈ ਕੋਰਟ ਨੇ ਹਦਾਇਤ ਕੀਤੀ ਵੀ ਜਿੰਦੇ ਲਾ ਦਿਓ ਜਾ ਕੇ?
ਤੁਸੀਂ
ਫੇਰ ਤੁਸੀਂ ਕਿਉਂ ਲਾਏ? ਜਮਾਂ ਹੀ ਲੋਕਾਂ ਦੇ ਸਾਡੇ ਕੱਪੜੇ ਪਏ ਆ, ਰੋਟੀ ਹਾਂ, ਹਾਈ ਕੋਰਟ ਦਾ ਲਿਆਓ ਫੈਸਲਾ, ਹਾਈ ਕੋਰਟ ਦਾ ਫੈਸਲਾ ਲਿਆਓ, ਮੰਨਾਂਗੇ।
ਤੁਸੀਂ ਮੈਨੂੰ ਦੋ ਘਰਾਂ ਦਾ, ਮੈਂ ਕਿਰਾਏ ਤੇ ਬਹਿਣਾ, ਮੈਨੂੰ ਬਿਠਾਇਓ, ਫਿਰ ਮੈਂ ਦੱਬ ਇੱਧਰ ਦੁਕਾਨਦਾਰ ਨੇ ਇੱਕ ਪਾਸੇ ਤੇ ਦੂਜੇ ਪਾਸੇ ਅ, ਸੰਤ ਜਗਜੀਤ ਸਿੰਘ ਲੋਪੋ ਵਾਲਿਆਂ ਦੇ ਜਿਹੜੇ ਸੇਵਕ ਨੇ ਉਹ ਆ ਕੇ ਇੱਥੇ ਜਿੱਦ ਬਹਿਸ ਕਰ ਰਹੇ ਨੇ ਦੁਕਾਨਦਾਰਾਂ ਨਾਲ। ਤਾਂ ਦੁਕਾਨਦਾਰ ਮੌਕਾ ਦਿਖਾ ਰਹੇ ਨੇ ਕਿ ਸਾਡੇ ਜਿੰਦੇ ਭੰਨ ਕੇ ਇਹਨਾਂ ਨੇ ਹੋਰ ਜਿੰਦੇ ਲਾਏ ਨੇ। ਤਾਂ ਇਹ ਦੁਕਾਨਦਾਰ ਵੀਹ ਪੱਚੀ ਦੁਕਾਨਾਂ ਨੇ ਇੱਥੇ। ਅ, ਇੱਥੇ ਕਿਹੜੀਆਂ ਕਿਹੜੀਆਂ ਦੁਕਾਨਾਂ ਨੇ ਬਾਈ ਜੀ? ਕਿਹੜੀਆਂ ਕਿਹੜੀਆਂ ਦੁਕਾਨਾਂ ਨੇ ਇੱਥੇ ਜਿਹੜੀਆਂ ਹੈਗੀਆਂ ਨੇ?
ਇਹਦੇ ਸਰ ਆਹ ਪਿਛਲੀ ਇੱਕ ਛੱਡ ਕੇ ਇਹਦੇ ਨਾਲ ਤੱਕ ਹੀ ਆ ਸਾਰੀ ਮਾਰਕੀਟ ਇਹਨਾਂ ਦੀ ਆ।
ਹਾਂ।
ਤੇ ਆਹ ਤੁਸੀਂ ਕੱਲੇ ਕੱਲੇ ਸ਼ਟਰ ਦੇਖ ਲਓ, ਇੱਕ ਇੱਕ ਨੂੰ ਤਾਲਾ ਇਹਨਾਂ ਨੇ ਆਪਦਾ ਨਵਾਂ ਲਾਇਆ ਹੋਇਆ।
ਹਾਂ।
ਤੇ ਉਹਦੇ ਪੀਸ ਤੁਹਾਨੂੰ ਮੈਂ ਦਿਖਾਈ ਚੁੱਕਿਆ।
ਹਾਂ।
ਆ ਕੱਟ ਕੇ ਲਾਏ ਹੋਏ ਇਹਨਾਂ ਨੇ, ਆ ਦੇਖੋ ਕੱਟਣਾ ਕੱਟਿਆ, ਇੱਕ ਇੱਕ ਤਾਲਾ ਸਾਰਾ ਸ਼ਟਰ ਦੇ ਇਹਨਾਂ ਨੇ ਆਪਦਾ ਲਾਇਆ ਹੋਇਆ।
ਕਿਹੜੀਆਂ ਕਿਹੜੀਆਂ ਦੁਕਾਨਾਂ ਨੇ ਇੱਥੇ ਜਿਵੇਂ ਮਾਰਕੀਟ ਦੇ ਵਿੱਚ?
ਮਾਰਕੀਟ ਵਿੱਚ ਮਕੈਨਿਕ ਦੀਆਂ ਵੀ ਹੈਗੀਆਂ ਜੀ, ਸਾਡਾ ਜਿਵੇਂ ਗੇਟ ਗਰਿੱਲਾਂ ਦਾ ਕੰਮ ਆ, ਜਾਣੀ ਵਿੱਚ ਸਪੇਅਰ ਪਾਰਟ ਦੀਆਂ ਸ਼ਾਪ ਆ।
ਹਾਂ
ਸਾਰੇ ਜਾਣੀ ਆਪੋ ਆਪਣਾ ਰਿਜ਼ਕ ਕਮਾਉਣ ਲਈ, ਰੋਟੀ ਚਲਾਉਣ ਲਈ ਸਵੇਰ ਨੂੰ ਆ ਕੇ ਬਾਬਾ ਜੀ ਦਾ ਨਾਂ ਲੈ ਕੇ ਸ਼ਟਰ ਖੋਲ੍ਹਦੇ ਆ। ਪਰ ਹੁਣ ਅਸੀਂ ਅੱਜ ਸੁਬਾਹ ਕੱਲ੍ਹ ਆਏ ਦੇਖਿਆ, ਦੁਕਾਨ ਖੋਲ੍ਹਣ ਵੀ ਸਾਡੇ ਹੱਥ 'ਚ ਇਕੱਲੇ ਆ ਤਾਲਿਆਂ ਦੇ ਪੀਸ ਆ ਗਏ, ਵੀ ਜਦ ਕਿ ਇਹਨਾਂ ਨੇ ਧੱਕੇਸ਼ਾਹੀ ਕਰਕੇ ਰਾਤ ਨੂੰ ਸ਼ਰਾਰਤੀ ਅਨਸਰ ਵੀ ਇਹਨਾਂ ਨੇ ਸੱਦੇ ਹੋਏ ਸੀਗੇ, ਤੇ ਕੱਲ੍ਹ ਢਾਈ ਤਿੰਨ ਸੌ ਦੇ ਨੇੜੇ 'ਚ ਬਹੁਤ ਬੰਦਾ ਸੀਗਾ।
ਹੂੰ ਅੱਛਾ,
ਤੇ
ਕਿੰਨੇ ਟਾਈਮ ਤੋਂ ਇਸ ਦੁਕਾਨਾਂ ਦੇ ਉੱਤੇ ਜਿਹੜੇ ਗਰੀਬ ਲੋਕ ਨੇ ਉਹ ਬੈਠੇ ਨੇ?
ਸਾਰੇ ਮੇਰੇ ਪਾਪਾ ਹੈਗੇ ਉੱਨੀ ਸੌ ਤਿਰਾਸੀ ਚੁਰਾਸੀ ਤੋਂ ਇਸ ਸ਼ਾਪ ਚਲਾ ਰਹੇ ਆ, ਉੱਨੀ ਸੌ ਸਾਰੇ ਜਾਣੀ ਉੱਨੀ ਸੌ ਚੁਰਾਸੀ ਪਚਾਸੀ ਅਠਾਸੀ ਨੱਬੇ ਤੱਕ ਚੱਲ ਰਹੀਆਂ ਨੇ।
ਅਸੀਂ ਸਾਰੇ ਪੁਰਾਣੇ ਅਸੀਂ ਚੁਰਾਸੀ ਦੇ ਬੈਠੇ ਆ। ਹੁਣ ਵੀ ਦੋ ਢਾਈ ਸੌ ਬੰਦਾ ਇਕੱਠਾ ਕੀਤਾ ਹੋਇਆ ਇਹਨਾਂ ਦਾ, ਸਾਰੇ ਦੇਖੋ ਡਰਾਉਣ ਵਾਸਤੇ ਇਹ ਸੇਵਾ ਵਾ ਸੰਗਤ ਦੀ।
ਹਾਂ, ਤਾਂ ਇੱਧਰ ਬਾਬਾ ਜੀ ਦੀ। ਹਾਂ, ਆਜੋ ਆਜੋ ਆਜੋ। ਤਾਂ ਸੰਤ ਜਗਜੀਤ ਸਿੰਘ ਲੋਪੋ ਵਾਲਿਆਂ ਦੇ ਸੇਵਕ ਆ ਜਿਹੜੇ ਉਹ ਦੁਕਾਨਾਂ ਦੇ ਉੱਪਰ ਜਿੰਦੇ ਲਾ ਕੇ ਗਏ ਸੀ, ਉਹਨਾਂ ਦੀ ਜਿੱਦ ਬਹਿਸ ਜਿਹੜੀ ਹੋ ਰਹੀ ਹੈ ਇੱਥੇ।
ਛਡਾਉਣ ਦੇ ਬਹੁਤ ਤਰੀਕੇ ਹੁੰਦੇ ਆ, ਬਹੁਤ ਤਰੀਕੇ ਅਪਣਾ ਲਓ।
ਦੱਸੋ ਜੀ। ਕਿਰਾਇਆ ਦਿੰਦੇ ਆ।
ਕੋਈ ਅਸੀਂ ਤਾਂ ਗਲਤ ਤਰੀਕਾ
ਨਹੀਂ, ਛਡਾਉਣ ਦੇ ਜਿਹੜੇ ਤਰੀਕੇ ਆ, ਕੋਰਟ 'ਚ ਵੀ ਹੋ ਸਕਦਾ, ਜਥੇਬੰਦੀਆਂ ਦੇ ਨਾਲ ਵੀ ਹੋ ਸਕਦਾ, ਪ੍ਰਸ਼ਾਸਨ ਰਾਹੀਂ ਵੀ ਹੋ ਸਕਦਾ, ਬਹੁਤ ਤਰੀਕੇ ਆ।
ਉਹ ਤਾਂ ਟੇਬਲ ਤੇ ਹੀ ਗੱਲ ਮੁੱਕਣੀ, ਅਸੀਂ ਵੀ ਕਹਿੰਦੇ ਆ ਧੱਕਾ, ਇਹ ਕੋਈ ਧੱਕਾ ਨਹੀਂ ਜੀ, ਸਾਡੀ ਪ੍ਰਾਪਰਟੀ ਹੈ ਜੀ।
ਪਰ ਆਹ ਧੱਕਾ ਜਿਹੜਾ ਜਿੰਦੇ ਲਾਏ ਆ, ਇਹ ਲਾਉਣੇ ਨਹੀਂ ਸੀ, ਲਾਉਣੇ ਨਹੀਂ ਸੀ, ਪਹਿਲਾਂ ਸਮਝੌਤਾ ਹੋਣਾ ਸੀ।
ਜਿੰਦੇ ਇਹਨਾਂ ਦੇ ਵੀ ਲੱਗੇ ਆ, ਇਹਨਾਂ ਦਾ ਵੀ ਬਾਈ ਇੱਕ ਜਿੰਦਾ ਲੱਗਿਆ।
ਓਏ ਇਹਨਾਂ ਦਾ ਤਾਂ ਫੀਸਾਂ ਲੱਗਾ, ਉਹਨਾਂ ਨੇ ਕਿਰਾਇਆ ਦਿੰਦੇ ਆ ਬਾਈ।
ਕੌਣ ਕਹਿੰਦਾ ਲਿਆਓ ਸਲੈਬ ਸਲੈਬ ਦੇਣ ਕਿਹੜੇ ਕਿਰਾਇਆ ਦਿੱਤਾ ਜੀ?
ਕੋਈ ਨਹੀਂ ਦਿੰਦਾ ਜੀ ਕਿਰਾਇਆ, ਕਿਰਾਇਆ ਕੋਈ ਨਹੀਂ ਦਿੰਦਾ।
ਚਲੋ ਕੋਈ ਨਹੀਂ।
ਸਲੈਬ ਲਿਆ ਕੇ ਤਾਂ ਦੇਣ ਕਿਹੜੇ ਨੂੰ ਕਿਰਾਇਆ ਦਿੱਤਾ?
ਉਹ
ਉਹ ਬਾਈ ਮੈਂ
ਦੱਬੀ ਤਾਂ ਹੈ ਨਹੀਂ ਕਿਸੇ ਨੇ।
ਡੱਬੇ ਵਾਲਾ ਹੀ ਕੰਮ ਆ ਜੀ, ਕੋਈ ਕਿਰਾਇਆ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਇਹ ਕੋ ਉਹ ਬੇਟਾ ਕਿਰਾਇਆ ਦਿੰਦੇ ਆ, ਮੈਂ ਕੋਰਟ ਜਾ ਕੇ ਦੇਖੋ ਤਾਂ ਤੁਸੀਂ ਕਿਰਾਇਆ ਦਿੰਦੇ ਆ ਅਸੀਂ।
ਕਿਰਾਇਆ ਦਿੰਦੇ ਨਹੀਂ? ਕਿਰਾਇਆ ਕਿਰਾਇਆ ਦਿੰਦੇ ਨਹੀਂ ਤੁਸੀਂ?
ਮੈਂ ਮੈਂ ਕਿਰਾਇਆ ਮੈਂ ਕਿਰਾਇਆ ਐਡਵਾਂਸ ਦਿੱਤਾ ਪਰ ਸੀਜ਼ਨ ਕੋਰਟ ਚ, ਇੱਕ ਮਿੰਟ,
ਇਹ ਕਿੰਨੇ ਕੋਈ ਸਬੂਤ ਹੈ ਤੁਹਾਡੇ ਕੋਲੇ ਕੋਈ?
ਸਬੂਤ? ਹਾਂ, ਸਬੂਤ ਲਿਆ।
ਕਿਰਾਇਆ ਸੀਜ਼ਨ ਕੋਰਟ ਚ ਤਿੰਨ ਮਹੀਨੇ ਦਾ ਐਡਵਾਂਸ ਗਿਆ ਹੋਇਆ।
ਸਲਿੱਪ ਲਿਆ, ਕਿਹੜੀ ਆ ਤੇਰੇ ਕੋਲੇ?
ਜਦੋਂ ਅਸੀਂ ਕੇ- ਕੇਸ ਜਿੱਤੇ ਐਡਵਾਂਸ ਗਿਆ ਪਚਾਨਵੇਂ ਤੋਂ ਲੈ ਕੇ। ਮੇਰੇ ਗੱਲ ਤਾਂ ਸੁਣੋ, ਉਹ ਮਾਲਕਾ ਸੀ ਕਿਰਾਏਦਾਰ ਆ, ਉਹ ਮਾਲਕਾ ਸੀ ਕਿਰਾਏਦਾਰ, ਜਗ੍ਹਾ ਉਹਨਾਂ ਦੀ ਆ,
ਉਹ ਨਹੀਂ, ਰਹਿਣ ਦੇ। ਜਦੋਂ ਸਬੂਤ ਵੀਰੇ ਮੇਰੇ
ਹਾਂਜੀ
ਦੱਬੀ ਨਹੀਂ ਕਿਸੇ ਨੇ।
ਸਲਿੱਪ ਦਿਖਾ ਦੇਣ, ਫਿਰ ਅਸੀਂ
ਹਾਂ, ਆ
ਬਾਬਾ ਜਗਜੀਤ
ਕੁਝ ਵੀ ਨਹੀਂ ਬੋਲਦੇ।
ਹੂੰ
ਕਿਰਾਏ ਵਾਲੀ ਸਲਿੱਪ ਲਿਆ ਕੇ ਇੱਕ ਦਿਨ ਦੀ ਵੀ
ਬਾਬਾ ਜਗਜੀਤ ਸਿੰਘ ਮਾਲਕਾ ਸੀ ਕਿਰਾਏਦਾਰ।
ਕਿੰਨੇ ਕਿੰਨੇ?
ਦਿਖਾ ਦੇਣ।
ਕਿਰਾਏਦਾਰ ਨੂੰ ਅਧਿਕਾਰ ਹੈਗਾ ਵੀ ਉਹ ਗਾਂਹ ਦੁਕਾਨ ਦੇ ਸਕਦਾ ਕਿਰਾਏ ਤੇ?
ਨਹੀਂ ਨਹੀਂ ਨਹੀਂ, ਕੋਈ ਨਹੀਂ ਦਿੱਤੀ, ਕਿਸੇ ਨੇ ਨਹੀਂ ਦਿੱਤੀ।
ਤੀਜੇ ਥਾਂ ਤੇ ਤੀਜੇ ਥਾਂ ਤੇ ਕਿਰਾਏ ਤੇ ਦਿੱਤੀਆਂ ਉਹਨਾਂ ਦੁਕਾਨਾਂ, ਤੀਸਰੇ ਥਾਂ ਤੇ।
ਉਹ ਉਹਨਾਂ ਦੇ ਉਹਨਾਂ ਦੇ ਮਿਸਤਰੀ ਬੈਠਾ, ਕਿਸੇ ਨੇ ਨਹੀਂ ਦਿੱਤੀ।
ਸਾਡਾ ਕਿਹੜਾ ਘਰ ਦਾ ਕੰਮ ਆ? ਗੁਰੂ ਘਰ ਦਾ ਕੰਮ ਆ। ਇੱਥੇ ਹਸਪੀਟਲ ਬਣਾਉਣਾ।
ਚਲੋ ਚਲੋ।
ਸਰਜੀਤ ਆ ਜਾਓ।
ਆਓ ਜਾਓ।
ਸਰਜੀਤ।